ਫੱਤੇਵਾਲੀ ਦੇ ਵਿੱਚ ਕਰਾਏ ਜੇ ਰਮਦਾਸ ਵਾਲੀ ਸੜਕ ਬਾਬਾ ਵਾਲੀ।
ਤੁਹਾਡਾ ਨਾਮ ਨਾਮ ਕੀ ਹੈ ਭੈਣ ਜੀ?
ਮੈਂ ਗੁਜਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ।
ਮੈਂ ਮਣੀ ਭਾ, ਮਣੀ ਭਾ। ਯਾਰ ਮਣੀ ਭਾ। ਕੀ ਗੱਲ ਹੋਈ, ਕਿਉਂ ਆਏ ਇੱਥੇ ਪਹਿਲੇ?
ਮੈਂ ਬਸਤੇ 2007 ਚ ਵੰਡੇ ਸੀ ਜਿਹੜਾ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਕੱਚ ਖਵਾਉਣੀ ਆ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ
ਨਹੀਂ, ਉਹਨਾਂ ਨੂੰ ਧੱਕਾ ਹੋਣ ਡਿਆ ਹੈ, ਮੈਨੂੰ ਪਤਾ ਹੈ। ਉਹਨਾਂ ਨੇ ਬਹੁਤ ਵਾਲੀ ਪ੍ਰਾਪਤੀ
ਗੋਲੀ ਸ਼ਰੇਆਮ।
ਇਹਨੇ ਮਜੀਠੀਏ ਨੇ, ਇਹਨੇ ਬੇੜਾ ਗਰਕ ਜੇ, ਇਹਨੇ ਥਾਣੇ ਧਮਾਕੇ ਹੁੰਦੇ।
ਮਾਤਾ ਜੀ, ਮੁੱਖ ਮੰਤਰੀ ਉੱਪਰ ਗੋਲੀ ਚਲਾਉਣ ਕਿੰਨੀ ਕੁ ਸਮਝਦੇ ਹੋ?
ਪੈਂਦੀ ਆ। ਇਹਦੇ ਥਾਣੇ ਧਮਾਕਾ ਕਰਾ, ਇਹਨੇ ਬੱਚੇ ਦਾ ਮੁੰਡੇ ਮੈਂ ਵੇਖਿਆ, ਇਹਨੇ ਦੋ ਮੁੰਡੇ ਮਾਰੇ।
ਨਹੀਂ, ਤੁਹਾਡੇ ਨਾਲ ਕੀ ਹੋਇਆ?
ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ?
ਨਾਮ ਕੀ ਹੈ ਜੀ ਤੁਹਾਡਾ? ਨਾਮ ਕੀ ਹੈ?